ਲਓ ਵੀ ਕਿਸਾਨ ਭਰਾਵੋ, ਅੱਜ ਆਪਾਂ ਖੜੇ ਆਂ ਜੀ john Deere ਵਾਲਿਆਂ ਦੀ ਏਜੰਸੀ 'ਚ ਫਿਰੋਜ਼ਪੁਰ ਖੜੇ ਆ ਤੇ ਇਹਨਾਂ ਕੋਲੇ ਪੰਜ ਟਰੈਕਟਰ ਆਏ ਖੜੇ ਆ, ਜਿਮੀਂਦਾਰਾਂ ਦੇ ਘਰਾਂ ਦੇ ਵਿੱਚੋਂ ਆਏ ਆ ਤੇ ਵਿੱਚ ਕੱਟੇ ਆ ਜੀ ਇਹਨਾਂ ਨੇ, ਨਵੇਂ ਟਰੈਕਟਰ ਦੇ ਵਿੱਚ ਕੱਟੇ ਆ ਤੇ ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਵੀਰ ਜੀ।
ਬਹੁਤ ਵਧੀਆ। ਤੇ ਆਹ ਸਾਰੇ ਟਰੈਕਟਰ ਬਈ ਤੁਸੀਂ ਵਿੱਚ ਕੱਟੇ ਨਵਿਆਂ ਦੇ?
ਹਾਂਜੀ ਹਾਂਜੀ, ਇਹ ਸਾਰੇ ਵਿੱਚ ਕੱਟੇ ਹੋਏ।
ਵਿੱਚ ਕੱਟੇ ਵੇ ਆ। ਤੇ ਪਹਿਲਾ ਟਰੈਕਟਰ ਆਪਣੇ ਕੋਲ ਹੈਗਾ ਫਾਰਮ ਟਰੈਕ 60, ਹਨਾ ਬਾਈ?
ਹਾਂਜੀ ਹਾਂਜੀ।
ਫਾਰਮ ਟਰੈਕ 60 ਟਰੈਕਟਰ ਹੈ, ਮਾਡਲ ਕਿਹੜਾ ਜੀ?
ਇਹ 2000 ਮਾਡਲ ਹੈ ਜੀ।
2000 ਮਾਡਲ ਆ, ਠੀਕ ਆ ਜੀ। ਰੀਜਨਲ
ਦਾ ਬਹੁਤ ਹੀ ਚੰਗਾ ਟਰੈਕਟਰ ਹੈ।
ਯਾਨੀ ਕਿ ਘਰੋਂ ਆਇਆ ਜਿਮੀਂਦਾਰ ਤੋਂ, ਚੰਗੇ ਘਰੋਂ।
ਹਾਂਜੀ, ਬਿਲਕੁਲ ਉਵੇਂ ਹੀ ਹੈ ਜੀ, ਕੋਈ ਤਿਆਰੀ ਨਹੀਂ, ਕਿਤੇ ਪੇਂਟ ਨਹੀਂ।
ਠੀਕ ਆ, A to Z ਜਿੰਨਾ ਵੀ ਕੁਛ ਆ ਬਾਈ, ਸਾਰਾ ਕੁਝ ਨਾਲ ਦਾ, ਡਬਲ ਕਲੱਚ ਕੰਪਨੀ ਦਾ, ਤੁਸੀਂ ਦੇਖ ਸਕਦੇ ਹੋ ਸਟਿੱਕਰ ਵਗੈਰਾ, ਕੰਪਨੀ ਦਾ ਡਬਲ ਕਲੱਚ ਆ। ਮਗਰਲੇ ਟਾਇਰ ਕਿੰਨੇ ਹੋਣਗੇ ਜੀ ਇਹਦੇ?
60% ਹੈਗੇ ਆ ਜੀ।
ਸਹੀ 60% ਟਾਇਰ ਆ, ਪੱਕੇ ਕੰਪਨੀ ਦੇ ਟਾਇਰ ਆ ਜੀ, ਕੋਈ ਰਬੜ ਨਹੀਂ ਟਾਇਰਾਂ ਤੇ। ਤੇ ਇਹ ਇੰਜਨ ਗੇਅਰ ਦਾ ਕਿਵੇਂ ਆ ਜੀ?
ਇੰਜਨ ਗੇਅਰ ਦਾ ਬਿਲਕੁਲ ਓਕੇ ਹੈ ਜੀ, ਬੇਸ਼ੱਕ ਅਗਲਾ ਚਲਾ ਕੇ, ਵਾਹ ਕੇ, ਚੈੱਕ ਕਰਕੇ।
ਜਿਵੇਂ ਮਰਜ਼ੀ ਚੈੱਕ ਕਰ ਲੇ, ਮਿਸਤਰੀ ਲਿਆਵੇ, ਜਿਵੇਂ ਮਰਜ਼ੀ ਚੈੱਕ ਕਰਕੇ ਲੈ ਜਾ ਸਕਦਾ।
ਗਾਰੰਟੀ ਵਾਲਾ ਟਰੈਕਟਰ ਹੈ।
ਤੇ ਨੰਬਰ ਇਹ ਪੰਜਾਬ ਆ ਜੀ?
ਹਾਂਜੀ, ਪੰਜਾਬ।
ਪੰਜਾਬ ਨੰਬਰ ਹੈ। ਤੇ ਇਹਦੀ ਡਿਮਾਂਡ ਕੀ ਰੱਖੀ ਆ?
ਇਹਦੀ ਡਿਮਾਂਡ ਹੈ ਜੀ 2,20,000 ਰੁਪਈਆ ਜੀ।
2,20,000 ਰੁਪਈਆ 2000 ਮਾਡਲ ਦੀ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ।
ਹੋਊਗਾ ਜੀ। ਮੰਗਿਆ ਜਾਊਗਾ, ਬਿਲਕੁਲ ਮਾਣ ਤਾਨ ਹੀ ਹੋਊਗਾ ਜੀ।
ਮਾਣ ਤਾਨ ਇਹ ਨਹੀਂ ਕਿ ਕੋਈ ਅੰਦਾਜ਼ਾ ਲਾ ਕੇ ਅੱਜ ਕੀ 1.75 ਦਾ ਮਿਲ ਜੂਗਾ, ਉਹ ਗੱਲ ਹੈ ਨਹੀਂਗੀ।
ਬਿਲਕੁਲ ਜੀ।
ਤੇ ਅੱਗੇ ਹੈਗਾ ਜੀ ਨਿਊ ਹਾਲੈਂਡ 5620, 5620 ਟਰੈਕਟਰ ਆ ਤੇ ਟਰੈਕਟਰ ਦੇ ਚਾਰੇ ਟਾਇਰ ਹੈਗੇ ਆ ਜੀ 95% ਆ। ਇਹਦੇ ਟਾਇਰ ਦੱਸੋ ਜੀ, ਨਾਲ ਦੇ ਆ?
ਬਿਲਕੁਲ ਨਾਲ ਦੇ ਆ ਜੀ, ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਵੀ ਕਲਮ ਤੱਕ ਨਹੀਂ ਲੱਗੀ ਹੋਈ।
ਠੀਕ ਆ, ਕਲਮ ਯਾਨੀ ਕਿ ਕਿਤੋਂ ਵੀ ਟੱਚਿੰਗ ਵਚਿੰਗ ਕਿਤੋਂ ਨਹੀਂ ਟਰੈਕਟਰ। ਤੇ ਨੰਬਰ ਇਹ ਪੰਜਾਬ ਆ ਜੀ?
ਹਾਂਜੀ, ਫਿਰੋਜ਼ਪੁਰ ਦਾ ਨੰਬਰ ਹੈ ਜੀ।
ਫਿਰੋਜ਼ਪੁਰ ਦਾ ਨੰਬਰ ਆ ਤੇ ਮਾਡਲ ਕਿਹੜਾ ਜੀ?
ਕੈਸ਼ ਦਾ ਟਰੈਕਟਰ ਹੈ, 22 ਮਾਡਲ ਹੈ ਜੀ।
2022 ਮਾਡਲ ਆ। ਇੱਕ ਹੋਰ ਵੀ ਦੱਸ ਦਈਏ, ਇਹ ਟਰੈਕਟਰ ਹੈਗਾ ਜੀ ਬਿਨਾਂ CRDI ਤੋਂ। ਇਸ ਟਰੈਕਟਰ ਦੀ ਮੰਗ ਵੀ ਜ਼ਿਆਦਾ, ਬਿਨਾਂ CRDI ਵਾਲਾ ਟਰੈਕਟਰ ਆ, ਕੰਪਨੀ ਦੀ ਫਾਈਬਰ ਹੁੱਡ ਆ। ਤੇ ਇਹਦੀ ਡਿਮਾਂਡ ਕਿੰਨੀ ਆ ਜੀ?
ਇਹ 9,70,000 ਰੁਪਏ ਦਾ ਜੀ।
9,70,000 ਦਾ ਆਹ ਟਰੈਕਟਰ ਦੇ ਦੋਗੇ, 2022 ਮਾਡਲ। ਬਾਕੀ ਮੌਕੇ ਤੇ ਹਲਕਾ ਫੁਲਕਾ ਮਾਣ ਤਾਨ ਹੋ ਜਾਊਗਾ। ਬਾਕੀ ਤੁਸੀਂ ਵੇਖ ਸਕਦੇ ਟਰੈਕਟਰ ਦੀ ਕੰਡੀਸ਼ਨ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਜੇ ਕੋਈ ਕਿਸਾਨ ਭਰਾ ਕੋਈ ਲੱਭਦਾ ਫਿਰਦਾ 5620, ਤਾਂ ਐਦੂੰ ਸਾਫ਼ ਟਰੈਕਟਰ ਨਹੀਂ ਮਿਲਣਾ ਮੈਨੂੰ ਲੱਗਦਾ। ਅੱਗੇ ਹੈਗਾ ਜੀ ਸੋਨਾਲੀਕਾ, ਸੋਨਾਲੀਕਾ ਹੈਗਾ ਜੀ 60 ਵਾਲਾ, 60 ਵਾਲਾ ਸੋਨਾਲੀਕਾ। ਇਹਦੇ ਪਹਿਲਾਂ ਮਗਰਲੇ ਟਾਇਰ ਤੁਹਾਨੂੰ ਦੱਸ ਦਈਏ, MRF company ਦੇ ਸ਼ਕਤੀ ਲਾਈਫ ਦੇ ਟਾਇਰ ਆ, 90 ਪੈਸੇ ਟਾਇਰ ਆ ਜੀ। ਤੇ ਇਹ ਵੀ ਮਾਡਲ ਕਿਹੜਾ ਜੀ?
ਇਹ 2001 ਮਾਡਲ ਹੈ ਜੀ।
2001 ਮਾਡਲ ਆ ਆਹ ਟਰੈਕਟਰ। ਬਾਕੀ ਇਹ ਵੀ ਨੰਬਰ ਪੰਜਾਬ ਆ?
ਹਾਂਜੀ, ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ ਕੀਤਾ ਹੋਇਆ ਜੀ।
ਠੀਕ ਆ, ਤੁਹਾਨੂੰ ਵਿਖਾ ਦਈਏ, ਦੋਵੇਂ ਪਾਸੇ ਸਿਲੰਡਰ ਵਾਲਾ ਪਾਵਰ ਸਟੀਅਰਿੰਗ ਆ ਇਹ। ਤੇ ਟਰੈਕਟਰ ਕੰਡੀਸ਼ਨ ਦਾ ਬਿਲਕੁਲ ਸਾਫ਼ ਆ, ਨਾਲ ਦਾ ਰੰਗ ਆ ਤੇ ਡੈਕ ਵਗੈਰਾ ਆਈ ਦੇਣਾ ਸਾਰਾ ਕੁਝ, ਹਨਾ?
ਕੁਝ ਨਾਲ ਹੀ ਹੈ।
ਤੇ ਰਿਮ ਵਗੈਰਾ ਬਿਲਕੁਲ ਨਾਲ ਦੇ। ਇੰਜਨ ਗੇਅਰ ਇਹਦਾ ਕਿਵੇਂ ਆ ਜੀ?
ਬਿਲਕੁਲ ਓਕੇ ਹੈ ਜੀ।
ਇਹ ਵੀ ਪੰਜਾਬ ਨੰਬਰ?
ਹਾਂਜੀ, ਪੰਜਾਬ ਨੰਬਰ।
ਇਹਦੀ ਡਿਮਾਂਡ ਕੀ ਰੱਖੀ ਹੈ ਜੀ?
ਇਹ ਟਰੈਕਟਰ ਦੇ ਦਾਂਗੇ ਜੀ 9 ਲੱਖ ਤੇ 60, ਉਹ ਸੌਰੀ, 2 ਲੱਖ ਤੇ 60,000 ਰੁਪਏ।
2,60,000 ਦਾ ਸੋਨਾਲੀਕਾ 60 ਵਾਲਾ ਟਰੈਕਟਰ ਮਿਲ ਜੂਗਾ ਤੁਹਾਨੂੰ। ਚਾਰ ਚੁਫੇਰਿਓਂ ਵਿਖਾ ਦਈਏ ਹੁਣ ਘੁੰਮ ਕੇ। PB 25 Punjab number tractor ਹੈ ਜੀ ਇਹ। ਬਾਕੀ ਸਾਫ਼ ਕੰਡੀਸ਼ਨ ਦਾ, ਕੋਈ ਤੋੜਿਆ ਭੰਨਿਆ ਨਹੀਂ ਕਿਤੋਂ, ਕੋਈ ਰਿਮ ਨਹੀਂ ਵੈਲਡ, ਸਾਰੀਆਂ ਨਲਕੀਆਂ ਨੁਲਕੀਆਂ ਬਿਲਕੁਲ ਸਹੀ ਆ। ਤੁਹਾਨੂੰ ਮਗਰੋਂ ਮਗਰਾੜ ਵੀ ਵਿਖਾ ਦਈਏ ਇਸ ਟਰੈਕਟਰ ਦੇ, ਬੇਦਾਗ ਮਗਰਾੜ ਆ, ਹੈਵੀ ਹੁੱਕ ਲੱਗੀ ਹੈ ਪੂਰੀ, ਪੂਰੀ ਹੈਵੀ ਹੁੱਕ ਆ। ਅੱਗੇ ਆ ਗਿਆ ਜੀ john Deere 5050 D। ਇਹ ਟਰੈਕਟਰ ਤੁਸੀਂ ਵਿੱਚ ਕੱਟਿਆ ਜੀ ਇਹ ਵੀ?
ਹਾਂਜੀ, ਵਿੱਚ ਕੱਟਿਆ ਹੋਇਆ।
ਠੀਕ ਆ, 5050 D tractor ਆ। ਤੇ ਇਹ ਮਾਡਲ ਕਿਹੜਾ ਜੀ?
ਇਹ 2015 ਮਾਡਲ ਹੈ ਜੀ।
2015 ਮਾਡਲ।
ਨਹੀਂ ਜੀ ਅਗਲੇ।
ਆਹ ਨਾਲ ਦੇ ਟਾਇਰ ਹੋਣਗੇ 85%।
ਹਾਂਜੀ।
ਸਹੀ 85% ਟਾਇਰ ਆ। ਤੇ ਮਾਡਲ ਹੈਗਾ 2015 ਮਾਡਲ ਆ।
15 ਮਾਡਲ ਹੈ।
ਕੰਡੀਸ਼ਨ ਟਰੈਕਟਰ ਦੇ 2020 ਦੇ ਬਰਾਬਰ ਆ, ਬਿਲਕੁਲ 2020 ਦੇ ਬਰਾਬਰ ਕੰਡੀਸ਼ਨ ਆ। ਕੋਈ ਸਕ੍ਰੈਚ ਨਹੀਂ ਟਰੈਕਟਰ ਤੇ, ਕੋਈ ਤੋੜਿਆ ਭੰਨਿਆ ਨਹੀਂ। ਤੇ ਆਹ ਟਾਇਰ ਨਵੇਂ ਆ, ਬਿਲਕੁਲ ਨਵੇਂ ਆ, ਸੀਏਟ ਕੰਪਨੀ ਦੇ 14 ਦੇ ਟਾਇਰ ਆ।
ਹਾਂਜੀ, ਇਹ ਬਿਲਕੁਲ ਨਵਾਂ।
ਤੇ ਇਹ ਟਰੈਕਟਰ ਦੇ ਤੁਸੀਂ ਦੱਸੋ ਜੀ, ਡਿਮਾਂਡ ਕੀ ਹੈ ਇਸ ਦੀ?
ਇਹਦੀ ਡਿਮਾਂਡ ਹੈਗੀ 4,90,000 ਰੁਪਈਆ ਜੀ।
4,90,000 ਰੁਪਿਆ ਆ 50 50 ਡੀ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਨੰਬਰ ਪੰਜਾਬ ਆ ਜੀ?
ਮਾਨਤਾ। ਹਾਂਜੀ, ਪੰਜਾਬ।
ਲੋਕਲ ਨੰਬਰ ਆ ਕਿ?
ਇਹ ਫਰੀਦਕੋਟ ਦਾ ਨੰਬਰ ਹੈ ਵੀਰ ਜੀ, ਪੰਜਾਬ।
ਅੱਛਾ, PB04 Faridkot ਦਾ ਨੰਬਰ ਆ। ਬਾਕੀ ਰਿਮਾਂ ਵਗੈਰਾ 'ਚ ਕੰਪਨੀ ਦੇ ਵੇਟ ਆ, ਰੀਜਨਲ ਵੇਟ ਉਵੇਂ ਹੀ ਮਿਲਣਗੇ। ਜੋ ਸਮਾਨ ਤੁਸੀਂ ਦੇਖ ਰਹੇ ਹੋ ਉਵੇਂ ਦਾ ਉਵੇਂ ਹੀ ਮਿਲਣਾ। ਤੇ ਆਹ ਵੀ ਕੰਪਨੀ ਦਾ ਵਿੱਚ ਬੰਪਰ ਵਿੱਚ ਵੀ ਵੇਟ ਲੱਗਾ ਵਾ। ਅੱਗੇ ਹੈਗਾ ਜੀ john Deere 5405। ਇਹ ਹੈਗਾ ਜੀ 4 ਵੀਲ ਡਰਾਈਵ, 4 ਵੀਲ ਡਰਾਈਵ ਆ ਤੇ ਗੇਅਰ ਪ੍ਰੋ ਵਾਲਾ ਟਰੈਕਟਰ ਆ, ਹਨਾ ਜੀ?
ਹਾਂਜੀ।
4 ਸਪੀਡ ABC D।
ਹਾਂਜੀ, 4 speed ਹੈ ਜੀ।
ਠੀਕ ਆ, 4 ਸਪੀਡ ਟਰੈਕਟਰ ਆ। ਤੇ ਆਹ ਟਾਇਰ ਹੈਗੇ ਜੀ ਟਰੈਕਟਰ ਦੇ ਬਿਲਕੁਲ ਨਾਲ ਦੇ, ਨਾਲ ਦੇ ਟਾਇਰ ਆ। ਇਹਦੀ ਕੰਡੀਸ਼ਨ ਦੱਸ ਦਿਓ, ਕਿੰਨੇ ਟਾਇਰ ਹੋਣਗੇ ਜੀ?
ਟਾਇਰ 70 75 ਪੈਸੇ ਹੈਗੇ ਜੀ ਮਗਰਲੇ।
75 ਪੈਸੇ ਟਾਇਰ ਮਗਰਲੇ ਨਾਲ ਦੇ ਆ। 2000 ਕਿਹੜਾ ਮਾਡਲ ਆ ਜੀ ਇਹ?
2021 ਮਾਡਲ ਹੈ ਜੀ।
2021 ਮਾਡਲ ਆ। ਬਾਕੀ ਕਿੰਨੇ ਘੰਟੇ ਚੱਲਿਆ ਹੋਊ ਅੰਦਾਜ਼ਾ ਜੀ?
ਅੰਦਾਜ਼ਾ ਕਰੀਬ 2000 ਘੰਟਾ ਸਾਰਾ ਕੁਝ।
2000 ਘੰਟਾ ਰੀਜਨਲ ਹੀ ਚੱਲਿਆ। ਤੇ ਇਹ ਲੋਕਲ ਨੰਬਰ ਹੈ ਕਿ ਇਹ ਤੁਹਾਡੇ ਤੋਂ ਹੀ ਗਿਆ ਸੀ ਨਵਾਂ, ਹਨਾ?
ਇਹ ਲੋਕਲ ਨੰਬਰ ਹੈ ਜੀ। ਹਾਂਜੀ, ਆਪਣੇ ਕੋਲ ਜਾ।
ਤੁਹਾਡੇ ਤੋਂ ਹੀ ਨਵਾਂ ਗਿਆ ਸੀ। PB05 ਫਿਰੋਜ਼ਪੁਰ ਦਾ ਹੀ ਨੰਬਰ ਆ। ਤੇ ਬਾਕੀ ਪਹਿਲੇ ਘਰੋਂ ਹੀ ਆਇਆ ਹੋਊਗਾ ਮੁੜ ਕੇ, ਦੁਬਾਰਾ CRDI ਲੈ ਗਏ ਹੋਣਗੇ, ਹਨਾ?
ਹਾਂਜੀ, ਪਹਿਲੇ ਕਰਵਾਇਆ ਜੀ। ਹਾਂਜੀ, CRD ਲੈ ਗਏ ਜੀ।
ਦੁਬਾਰਾ ਉਹ ਲੈ ਗਏ CRDI ਤੇ ਪਹਿਲੇ ਘਰੋਂ ਹੀ ਮੁੜ ਕੇ ਆਇਆ। ਕਾਗਜ਼ ਪੱਤਰ ਬਿਲਕੁਲ ਓਕੇ। ਜੇ ਕਿਸੇ ਨੇ ਇਹੋ ਜਿਹਾ ਟਰੈਕਟਰ ਬਈ ਲੈਣਾ ਤੇ ਲੋਨ ਕਰਾਉਣਾ ਤੇ ਕਰਾ ਦੋਗੇ?
ਹਾਂਜੀ, ਹੋ ਜੂਗਾ ਜੀ।
ਜਿਵੇਂ ਉੱਚਾ ਮਾਡਲ ਟਰੈਕਟਰ ਇਹਦੇ ਤੇ 56 20 ਤੇ ਲੋਨ ਕਰਾ ਦੋਗੇ, ਵਿੱਚ ਵੀ ਕੱਟ ਲਓਗੇ, ਹਨਾ?
ਹਾਂਜੀ। ਹਾਂਜੀ ਹਾਂਜੀ।
ਵਿੱਚ ਵੀ ਕੱਟ ਲਓਗੇ। ਤੇ ਇਹਦੀ ਡਿਮਾਂਡ ਦੱਸ ਦਿਓ ਜੀ।
ਇਹਦੀ ਡਿਮਾਂਡ ਹੈ ਜੀ 10,90,000 ਰੁਪਈਆ ਜੀ।
ਇਹਦੀ 10,90,000 ਰੁਪਏ ਡਿਮਾਂਡ ਆ 2022 ਮਾਡਲ ਦੀ। ਬਾਕੀ 21 ਮਾਡਲ, 2021 ਮਾਡਲ ਦੀ 10,90,000 ਰੁਪਇਆ।
21 ਮਾਡਲ ਹੈ ਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ। ਬਾਕੀ ਤੁਸੀਂ ਇੱਕ ਇਹ ਦੱਸ ਦਿਓ ਜੀ, ਤੁਹਾਡੇ ਕੋਲ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਆ?
ਹਾਂਜੀ ਹਾਂਜੀ, ਆਉਂਦੇ ਜਾਂਦੇ ਰਹਿੰਦੇ ਆ।
ਟਰੈਕਟਰ ਆਉਂਦੇ ਜਾਂਦੇ ਰਹਿੰਦੇ ਆ। ਕਿਸੇ ਨੇ ਕੋਈ ਛੋਟਾ ਟਰੈਕਟਰ ਵਿੱਚ ਕਟਾਉਣਾ ਤੇ ਚਾਹੇ ਕੋਈ ਵੱਡਾ ਟਰੈਕਟਰ ਲੈ ਕੇ ਜਾਣਾ, ਉਹ ਵੀ ਕਰ ਦਾਂਗੇ। ਨਵਾਂ ਟਰੈਕਟਰ ਵੀ ਜਾਇਜ਼ ਰੇਟ ਤੇ ਦੇ ਦੋਗੇ।
ਹਾਂਜੀ, ਬਿਲਕੁਲ।
ਆਪਦਾ ਮੋਬਾਈਲ ਨੰਬਰ ਦੱਸ ਦਿਓ ਬਈ ਇੱਕ।
ਆਪਣਾ ਮੋਬਾਈਲ ਨੰਬਰ ਹੈ ਜੀ 94630
94630
93305।
93305। ਤੇ ਆਪਦੀ ਲੋਕੇਸ਼ਨ ਦੱਸ ਦਿਓ, ਏਜੰਸੀ ਕਿੱਥੇ ਰਹਿੰਦੀ ਹੈ?
ਏਜੰਸੀ ਆਪਣੀ ਜੀ ਫਿਰੋਜ਼ਪੁਰ ਤੋਂ ਮੋਗਾ ਰੋਡ ਤੇ ਹੈ, BSF camp ਦੇ ਨਾਲ ਹੈ ਜੀ।
ਫਿਰੋਜ਼ਪੁਰ ਤੋਂ ਮੋਗਾ ਰੋਡ ਤੇ BSF ਦਾ ਜਿਹੜਾ ਕੈਂਪ ਆ, ਛਾਉਣੀ ਆ, ਉਹਦੇ ਬਿਲਕੁਲ ਨਾਲ ਰਹਿ ਜਾਂਦੀ ਹੈ, ਪੁਲ ਦੇ ਨਾਲ।
ਹਾਂਜੀ, ਇਹ ਰੇਲਵੇ ਪੁਲ ਹੈ, ਉਹਦੇ ਨਾਲ ਹੈ, ਬਿਲਕੁਲ ਬਰਾਬਰ ਦੇ ਪੁਲ ਦੇ ਨਾਲ ਹੈ ਜੀ।
ਤੇ ਉਹ ਠੀਕ ਆ, ਉੱਥੇ ਆ ਕੇ ਤੁਸੀਂ ਇਹਨਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਆ, ਚੈੱਕ ਕਰਕੇ ਲਿਜਾ ਸਕਦੇ ਆ, ਫੁੱਲ ਗਾਰੰਟੀ ਆ। ਹੈ ਇਹ ਪੰਜੇ ਟਰੈਕਟਰ john Deere ਏਜੰਸੀ 'ਚ ਆ, john Deere ਏਜੰਸੀ 'ਚ ਆ। ਤੇ ਹਾਂਜੀ, ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਵਗੈਰਾ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਤੁਸੀਂ ਵੀਡੀਓ ਪਵਾ ਸਕਦੇ ਆ। ਤੁਹਾਡੇ ਘਰੇ ਆ ਕੇ ਵੀ ਪੈ ਜੂਗੀ ਤੇ ਘਰੇ ਬੈਠੇ ਬਿਠਾਈ ਵੀ ਪੈ ਜੂਗੀ। ਤਦ ਤੱਕ ਜੀ ਧੰਨਵਾਦ।